ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਆਖਿਆ, ਉਹ ਦੁਨੀਆ ਦੇ ਲੋਕੋ, ਜੇ ਤੁਹਾਡੇ ਉੱਤੇ ਕਦੇ ਜੀਵਨ ਦੇ ਵਿੱਚ ਭੀੜ ਬਣ ਜਾਵੇ, ਜੇ ਤੁਹਾਡੇ ਜੀਵਨ ਦੇ ਵਿੱਚ ਕੋਈ ਮੁਸ਼ਕਲ ਬਣ ਜਾਵੇ, ਤੁਹਾਡੇ ਸਾਕ ਸੰਬੰਧੀ ਰਿਸ਼ਤੇਦਾਰ ਆਸ ਗੁਆਂਢ ਤੁਹਾਡਾ ਸਾਥ ਨਾ ਦੇਣ ਨਾ, ਤਾਂ ਸਤਿਗੁਰ ਕਹਿੰਦੇ ਇੱਕ ਗੱਲ ਜੀਵਨ ਵਿੱਚ ਵਸਾ ਲਓ, ਤੁਸੀਂ ਰੱਬ ਦਾ ਆਸਰਾ ਤੱਕੋ। ਰੱਬ ਦਾ ਜਦੋਂ ਤੁਸੀਂ ਆਸਰਾ ਲਵੋਗੇ ਤਾਂ ਰੱਬ ਤੁਹਾਡੀ ਮਦਦ ਕਰੇਗਾ। ਪੰਚਮ ਪਿਤਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਬਾਣੀ ਵਿੱਚ ਫਰਮਾਉਣਾ ਕਰਦੇ ਨੇ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਏ ਨਾ ਦੇ। ਕਿਸੇ ਵੀ ਮਨੁੱਖ ਦੇ ਜੀਵਨ ਦੇ ਵਿੱਚ ਬਹੁਤ ਵੱਡੀ ਮੁਸ਼ਕਲ ਬਣ ਜਾਵੇ, ਕੋਈ ਜੀਵਨ ਵਿੱਚ ਮੁਸੀਬਤ ਪੈ ਜਾਵੇ, ਭਾਵੇਂ ਉਹ ਦੁਨਿਆਵੀ ਮੁਸੀਬਤ ਕਿਉਂ ਨਾ ਹੋਵੇ, ਗਰੀਬੀ ਵਾਲੀ ਮੁਸੀਬਤ ਕਿਉਂ ਨਾ ਹੋਵੇ, ਕਿਸੇ ਪ੍ਰਕਾਰ ਦੀ ਮੁਸੀਬਤ ਕਿਉਂ ਨਾ ਹੋਵੇ, ਭਾਵੇਂ ਰੋਗਾਂ ਵਾਲੀ ਮੁਸੀਬਤ ਕਿਉਂ ਨਾ ਹੋਵੇ, ਸਤਿਗੁਰ ਕਹਿੰਦੇ ਜਾ ਕਉ ਮੁਸ਼ਕਲ ਅਤ ਬਣੈ। ਅਤ ਦਾ ਮਤਲਬ ਬਹੁਤ ਜ਼ਿਆਦਾ, ਸਿਖਰਾਂ 'ਤੇ ਮੁਸੀਬਤ ਵਿੱਚ ਪੈ ਜਾਵੇ। ਢੋਈ ਕੋਏ ਨਾ ਦੇ, ਢੋਈ ਦਾ ਅਰਥ ਹੈ ਆਸਰਾ, ਕੋਈ ਸਹਾਰਾ ਕੋਈ ਆਸਰਾ ਕੋਈ ਨਾ ਦਵੇ। ਤੇ ਸਤਿਗੁਰ ਅੱਗੇ ਕਹਿੰਦੇ ਲਾਗੂ ਹੋਏ ਦੁਸ਼ਮਣਾ ਸਾਕ ਪੇ ਪਜ ਖਲੇ। ਲਾਗੂ ਹੋਏ ਦੁਸ਼ਮਣਾ, ਲਾਗੂ ਦਾ ਮਤਲਬ ਮਾਰੂ, ਜਿਹੜੇ ਦੁਸ਼ਮਣ ਨੇ ਉਹ ਹਾਵੀ ਹੋ ਜਾਣ। ਸਾਕ ਪੇ ਭੱਜ ਖਲੇ, ਜਿੰਨੇ ਵੀ ਸਾਕ ਰਿਸ਼ਤੇਦਾਰ ਸਾਕ ਸੰਬੰਧੀ ਭੈਣ ਭਰਾ ਆਸ ਗੁਆਂਢ ਸਭ ਭੱਜ ਜਾਣ, ਕੋਈ ਸਾਥ ਨਾ ਦੇਣ। ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ। ਸਭੋ ਭੱਜੈ ਆਸਰਾ, ਸਾਰੇ ਆਸਰੇ ਭੱਜ ਜਾਣ, ਤੇਰਾ ਸਾਥ ਛੱਡ ਦੇਣ ਮੁਸੀਬਤ ਪੈਣ ਤੇ। ਚੁੱਕੈ ਸਭ ਅਸਰਾਓ, ਅਸਰਾਓ ਦਾ ਅਰਥ ਹੈ ਸਹਾਰਾ, ਸਾਰੇ ਸਹਾਰੇ ਤੇਰੇ ਖਤਮ ਹੋ ਜਾਣ, ਕੋਈ ਵੀ ਤੈਨੂੰ ਮੁਸੀਬਤ ਪੈਣ 'ਤੇ ਮਦਦ ਨਾ ਦਵੇ। ਤਾਂ ਸਤਿਗੁਰ ਕਹਿੰਦੇ ਘਬਰਾਈ ਨਾ, ਡਰੀ ਨਾ। ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿਤ ਆਵੈ ਉਸ ਪਰ ਬ੍ਰਹਮ ਜੇ ਤੂੰ ਉਸ ਰੱਬ ਨੂੰ, ਅਕਾਲ ਪੁਰਖ ਨੂੰ ਚਿੱਤ ਕਰ ਲਿਆ ਨਾ, ਯਾਦ ਕਰ ਲਿਆ, ਚਿੱਤ ਆਵੈ ਉਸ ਪਾਰ ਬ੍ਰਹਮ, ਉਸ ਮਨੁੱਖ ਨੂੰ ਅਕਾਲ ਪੁਰਖ ਯਾਦ ਆ ਜਾਵੇ, ਉਹਦਾ ਸਹਾਰਾ ਲੈ ਲਵੇ, ਤਾਂ ਸਤਿਗੁਰ ਕਹਿੰਦੇ ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਜਿੰਨੀ ਮਰਜ਼ੀ ਮੁਸ਼ਕਲ ਬਣੀ ਹੋਵੇ, ਭੀੜ ਪਈ ਹੋਵੇ, ਮੁਸੀਬਤ ਬਣੀ ਹੋਵੇ, ਜਦੋਂ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਆਸਰਾ ਤੱਕ ਲਵੇ, ਰੱਬ ਨੂੰ ਯਾਦ ਕਰ ਲਵੇ, ਤਾਂ ਸਤਿਗੁਰ ਕਹਿੰਦੇ ਵੱਡੀ ਤੋਂ ਵੱਡੀ ਮੁਸੀਬਤ ਵੀ ਖਤਮ ਹੋ ਜਾਂਦੀ ਹੈ। ਆਖੋ ਸਤਿਨਾਮ। ਜਾ ਕੋ ਮੁਸ਼ਕਲ ਅਤ ਬਣੈ, ਅਤ ਦਾ ਮਤਲਬ ਬਹੁਤ ਜ਼ਿਆਦਾ। ਇਹ ਸਤਿਗੁਰਾਂ ਨੇ ਆਖਿਆ ਚਿੱਤ ਆਵੈ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਓ। ਫਿਰ ਤੱਤੀ ਵਾਹ ਵੀ ਨਹੀਂ ਲੱਗਦੀ ਜਦੋਂ ਰੱਬ ਹੋ ਜਾਂਦਾ। ਤੁਹਾਡੇ ਖਿਲਾਫ ਸਾਰੀ ਦੁਨੀਆ ਹੋ ਜਾਵੇ, ਪਰ ਜੇ ਤੁਹਾਡੇ ਨਾਲ ਰੱਬ ਖੜਾ ਨਾ, ਤਾਂ ਇਹਦਾ ਮਤਲਬ ਇਹ ਹੈ ਕਿ ਰੱਬ ਨੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਤੁਹਾਡਾ ਹੱਥ ਫੜਿਆ ਹੋਇਆ ਹੈ, ਤੁਹਾਨੂੰ ਸਹਾਰਾ ਦਿੱਤਾ ਹੋਇਆ ਹੈ। ਦੁਨੀਆ ਇੱਕ ਪਾਸੇ ਹੋ ਜਾਵੇ, ਤੁਸੀਂ ਇੱਕ ਪਾਸੇ, ਜਿੱਤ ਤੁਹਾਡੀ ਹੋਏਗੀ, ਕਿਉਂਕਿ ਰੱਬ ਤੁਹਾਡੇ ਨਾਲ ਹੈ। ਸੋ ਗੁਰੂ ਪਿਆਰਿਓ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਭ ਤੋਂ ਵੱਡਾ ਜਿਹੜਾ ਆਸਰਾ ਹੈ ਜੀਵਨ ਦੇ ਵਿੱਚ, ਉਹ ਰੱਬ ਹੈ, ਉਹ ਅਕਾਲ ਪੁਰਖ ਹੈ, ਉਹ ਵਾਹਿਗੁਰੂ ਹੈ, ਉਹ ਪਰਮੇਸ਼ਰ ਹੈ। ਇਸ ਕਰਕੇ ਉਸ ਨੂੰ ਆਪਣੇ ਜੀਵਨ ਦਾ ਸਹਾਰਾ ਬਣਾਓ, ਆਸਰਾ ਬਣਾਓ।